ਜਿੱਦੇ ਪਟਵਾਰੀ ਕੋਲੇ ਜਾਣਾ ਹੋਵੇ, ਪਤਾ ਨਹੀਂ ਕੀ ਹੋਊ ਮੂਹਰੋਂ, ਕਿਹੜੀ ਗਾਲ ਕੱਢੂ ਉਹ, ਕੀ ਕਹੂਗਾ, ਕਿੰਨੇ ਮੰਗੂਗਾ, ਪਤਾ ਨਹੀਂ ਮੇਰੀ ਜ਼ਮੀਨ ਮੇਰੇ ਨਾਂ ਹੈਗੀ ਐ ਕਿ ਗੁਆਂਢੀਆਂ ਵਾਲੇ ਸ਼ਿੰਗਾਰੇ ਦੇ ਨਾਂ ਲੱਗ ਗਈ, ਪਤਾ ਹੀ ਨਹੀਂ ਹੁੰਦਾ ਸੀ ਵੀ ਕੀ ਹੋਊਗਾ। ਉਹ ਵੀ ਉਹੀ, ਉਹ ਕੀ ਹੋਇਆ ਪਿਆ ਬਲਦੇਵ ਸਿਆਂ, ਕੰਮ ਗਲਤ ਹੋਇਆ ਪਿਆ। ਇਹ ਕੀ ਹੋਇਆ ਪਿਆ ਜੀ ਪਟਵਾਰੀ ਸਾਹਿਬ, ਕੀ ਹੋਇਆ ਪਿਆ? ਹੋਇਆ ਤਾਂ ਬਹੁਤ ਕੁਝ ਪਿਆ, ਪਰ ਕੱਢੋ ਜੀ ਹੱਲ ਕੋਈ, ਕਰਾਂਗੇ ਅਗਲੇ ਬੁੱਧਵਾਰ ਨੂੰ ਆਈ ਦੂੰਗਾ। ਚਲੋ ਜੀ, ਹੋ ਗਿਆ ਸਿਆਪਾ ਖੜਾ। ਜੇ ਜਗਵਿੰਦਰ ਦੀ ਥਾਂ ਤੇ ਜਸਵਿੰਦਰ ਲਿਖਤਾ, ਜੇ ਜਸਵਿੰਦਰ ਦੀ ਥਾਂ ਤੇ ਸੱਸਾ ਪੂਰਾ ਨਹੀਂ ਕੀਤਾ ਗੱਗਾ ਹੀ ਰੱਖ ਲਿਆ, ਜਗਵਿੰਦਰ ਲਿਖਤਾ। ਲੈ ਜਗਵਿੰਦਰ ਨੂੰ ਜਸਵਿੰਦਰ ਬਣਨ ਵਾਸਤੇ, ਜਸਵਿੰਦਰ ਨੂੰ ਜਗਵਿੰਦਰ ਬਣਨ ਵਾਸਤੇ ਦਸ ਦਸ ਸਾਲ ਲੱਗ ਜਾਂਦੇ ਸੀ। ਹੁਣ ਅਸੀਂ ਆਨਲਾਈਨ ਕਰਤਾ, ਫਰਦ ਦੇ ਵਿੱਚ ਸੋਧ ਇੱਕ ਮਿੰਟ ਚ ਕਰਾ ਲਓ, ਐ ਸਾਹਮਣੇ ਕਰਾ ਲਓ ਜੀ। ਆਹ ਬੜੀ ਲੁੱਟ ਸੀ ਜੀ ਹਰ ਮਹਿਕਮੇ 'ਚ, ਜਿੱਥੇ ਜਾਂਦੇ ਸੀ ਬਸ ਲੁੱਟ ਲੁੱਟ ਲੁੱਟ। ਲੀਡਰ ਬਦਲ ਕੇ ਦੇਖ ਲਏ, ਸਰਕਾਰਾਂ ਬਦਲ ਕੇ ਦੇਖ ਲੀਆਂ, ਗੱਲ ਨਹੀਂ ਬਣੀ, ਹੋਰ ਕੋਈ ਤਰੀਕਾ ਹੈ ਨਹੀਂ ਸੀ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਆਮ ਲੋਕਾਂ ਦੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਤੀ ਵੀ ਆਮ ਬੰਦੇ ਹੋ ਤੁਸੀਂ ਵੀ ਕਾਗਜ਼ ਭਰਦਿਆ ਕਰੋ। ਉਹ ਕਹਿੰਦੇ ਨਹੀਂ, ਉਹ ਤਾਂ ਗੁੰਡਾਗਰਦੀ ਵਾਲਾ ਕੰਮ ਹੈ, ਪੈਸੇ ਵਾਲਿਆਂ ਦਾ ਕੰਮ ਹੈ। ਨਹੀਂ ਨਹੀਂ ਕਹਿੰਦੇ ਆਪਾਂ ਵੀ ਹਰਾ ਸਕਦੇ ਹਾਂ ਇਹਨਾਂ ਨੂੰ, ਹਰਾਉਣਾ ਤਾਂ ਲੋਕਾਂ ਨੇ ਹੀ ਹੈ। ਆਮ ਲੋਕਾਂ ਨੂੰ ਕਾਗਜ਼ ਭਰਨੇ ਆ ਗਏ, ਇਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਕਾਗਜ਼ ਭਰਨੇ ਆ ਗਏ। ਹੁਣ ਕਾਗਜ਼ ਭਰਨੇ ਆ ਗਏ, ਲੋਕਾਂ ਵੋਟਾਂ ਤਾਂ ਲੋਕਾਂ ਨੂੰ ਪਹਿਲਾਂ ਹੀ ਪਾਉਣੀਆਂ ਆਉਂਦੀਆਂ ਸੀ, ਉਹਨਾਂ ਨੇ ਨਵੇਂ ਕਾਗਜ਼ਾਂ ਨੂੰ ਵੋਟਾਂ ਪਾਤੀਆਂ। ਹੁਣ ਮੈਨੂੰ ਗਾਲਾਂ ਕੱਢੀ ਜਾਂਦੇ ਨੇ, ਇਹ ਕਿੱਥੋਂ ਆ ਗਿਆ? ਮੈਂ ਕਿਹਾ ਤੁਹਾਡੇ ਚੋਂ ਹੀ ਨਿਕਲ ਕੇ ਆਏ ਆ, ਤੁਹਾਡੇ ਤੋਂ ਦੁਖੀ ਹੋ ਕੇ ਨਿਕਲ ਕੇ ਆਏ ਆ। ਫਿਰ ਅਸੀਂ ਕੰਮ ਕਰਨੇ ਸ਼ੁਰੂ ਕਰਤੇ, ਇਹ ਹੋਰ ਦੁਖੀ ਹੋਈ ਗਏ। ਫਿਰ ਅਸੀਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਸ਼ੁਰੂ ਕਰਤੀਆਂ, ਇਹ ਹੋਰ ਦੁਖੀ ਹੋਈ ਗਏ। ਫਿਰ ਬਿਜਲੀ ਉਹੀ ਖੰਭੇ, ਉਹੀ ਜੈਂਪਰ, ਉਹੀ ਟਰਾਂਸਫਾਰਮਰ, ਉਹੀ ਗ੍ਰਿਡ, ਰਾਤ ਦੇ ਡੇਢ ਵਜੇ ਆਉਂਦੀ ਸੀ। ਹੁਣ ਜਦੋਂ ਮਰਜ਼ੀ ਜਾਓ ਮੋਟਰ ਚਲਾਓ। ਮੈਨੂੰ ਬਜ਼ੁਰਗ ਮਿਲੇ, ਮੈਂ ਖੇਤਾਂ 'ਚ ਗਿਆ ਸੀ ਇੱਕ ਦਿਨ, ਬੈਠਾ ਸੀ, ਮੈਂ ਜਾ ਕੇ ਮੰਜੇ ਤੇ ਬਹਿ ਗਿਆ ਉੱਥੇ। ਉਟਾਲਾ ਪਿੰਡ ਆ ਨਾਲ ਹੀ ਖੰਨੇ ਦੇ ਨੇੜੇ, ਖਮਾਣੋ ਦੇ ਨੇੜੇ। ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਸ਼ਾਮ ਨੂੰ ਸਾਈਕਲ ਤੇ ਜਾ ਕੇ ਤਿੰਨ ਗ੍ਰਿਪ ਕੱਢ ਕੇ ਲਿਆਉਂਦਾ ਮੋਟਰ ਤੇ, ਕਹਿੰਦਾ ਕਿਤੇ ਰਾਤ ਨੂੰ ਆਪੀ ਨਾ ਚੱਲ ਪਏ ਕਿਤੇ, ਪਾਣੀ ਕਹਿੰਦਾ ਇੰਨਾ ਹੋਇਆ ਪਿਆ ਇੱਥੇ। ਆਹ ਗੱਲਾਂ ਕਦੇ ਸੁਣੀਆਂ ਸੀ ਪਹਿਲਾਂ? ਇਹ ਹੋਰ ਦੁਖੀ ਹੋਈ ਗਏ। ਹੱਦ ਹੁਣ ਇਹ ਹੋਈ ਪਈ ਐ ਵੀ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ। ਹੁਣ ਇਧਰੋਂ ਮੈਂ ਕਹਿ ਦਿੰਦਾ ਵੀ ਹੁਣ ਨਹੀਂ ਜਾਂਦੇ, ਅਸੀਂ ਤਾਂ ਕੰਮ ਸਿੱਖ ਗਏ ਹੁਣ। ਅਸੀਂ ਸਾਈਕਲ ਦੇਖੋ, ਸਾਈਕਲ ਪਹਿਲਾਂ ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਡੰਡਾ, ਫਿਰ ਕਾਠੀ। ਹੁਣ ਤਾਂ ਕੱਲੀ ਕਾਠੀ ਨਹੀਂ, ਹੁਣ ਕੱਲੀ ਕਾਠੀ ਨਹੀਂ, ਕਾਠੀ ਤਾਂ ਸਿੱਖੀ ਗਏ, ਹੁਣ ਤਾਂ ਮਾਂਗਰ ਸਵਾਰੀ ਬਿਠਾ ਕੇ ਨਾਭੇ ਛੱਡ ਕੇ ਵੀ ਆਉਣ ਲੱਗ ਗਏ। ਆਪਾਂ ਕਹਿਣਾ ਬਾਈ, ਜਦੋਂ ਕੋਈ ਬਹਿੰਦਾ ਹੋਵੇ, ਜਦੋਂ ਕੋਈ ਬਹਿੰਦਾ ਹੋਵੇ ਸਾਈਕਲ ਤੇ, ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ, ਬਹਿ ਜਾਊ ਮੈਂ ਪਿੱਛੇ, ਤੂੰ ਮੇਰੇ ਵਾਲਾ ਚਲਾ ਲਾ। ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ। ਸੋ ਇਸ ਕਰਕੇ ਵੀਰੋ, ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ, ਉਹਨਾਂ ਨੂੰ ਸਰਾਣਾ ਜਾਂ ਗਾਰਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ ਹੁਣ। ਹੁਣ ਬੈਂਗਣਾਂ ਦੀ ਤਰੀ ਹੋਈ ਮਿਲੂਗੀ ਬਾਈ ਜੀ। ਹੁਣ ਤਾਂ ਜੋ ਬਣਿਆ ਭਾਈ ਚੁੱਲ੍ਹੇ ਬਣਦੀ ਖਾਣੀ ਪੈਣੀ ਆ ਹੁਣ ਤਾਂ, ਜਿਹਨੂੰ ਆਪਾਂ ਕਹਿੰਦੇ ਆ। ਉੱਥੇ ਜੇਲ੍ਹ ਤਾਂ ਪਤਾ ਹੀ ਹੈ, ਬੈਂਗਣਾਂ ਦੀ ਤਰੀ, ਆਲੂਆਂ ਦੀ ਸਬਜ਼ੀ, ਆਲੂਆਂ ਦੀ ਸਬਜ਼ੀ ਨੂੰ ਚਾਹ ਪੁਣਨੀ ਨਾ ਪੁਣਨਾ ਪੈਂਦਾ ਵੀ ਜੀ ਆਲੂ ਥਿਆ ਜੇ ਵਿੱਚੋਂ, ਵੀ ਕਦਾ ਆਲੂ ਹੀ ਫਸ ਜੇ ਕਿਤੇ।